ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ? ਅਬ ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ ਨਸ਼ਾ ਕਰਦੇ ਹੈ?
ਹਾਂਜੀ। ਹਾਂਜੀ, ਤਿੰਨੇ ਭਰਾ ਕਰਦੇ।
ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ? ਅਬ ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ ਨਸ਼ਾ ਕਰਦੇ ਹੈ?
ਹਾਂਜੀ। ਹਾਂਜੀ, ਤਿੰਨੇ ਭਰਾ ਕਰਦੇ।
ਤਿੰਨ ਮਹੀਨੇ ਜਦੋਂ ਲਾਕਡਾਊਨ ਸੀ, ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਤੇ ਪਾਬੰਦੀ ਲਾਉਂਦੇ?
ਰੋਟੀ ਤੇ
ਘਰ ਘਰ ਨਸ਼ਾ ਵਿਕਣ ਦਿਆ।
ਨਸ਼ੇ ਦੇ ਇਸ ਦੈਂਤ ਨੇ ਇੱਕ ਹੋਰ ਘਰ ਉਜਾੜ ਦਿੱਤਾ ਹੈ। ਤਾਂ ਇੱਕ ਅਠਾਰਾਂ ਸਾਲਾ ਨੌਜਵਾਨ ਜਿਸ ਦੀ ਕਿ ਨਸ਼ੇ ਦੇ ਨਾਲ ਮੌਤ ਦਾ ਇਹ ਮਾਮਲਾ ਸਾਹਮਣੇ ਆਇਆ। ਹਾਲਾਂਕਿ ਨੌਜਵਾਨ ਦੀ ਮਾਂ ਤੇ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਭੈਣਾਂ ਰੋ ਰੋ ਕੇ ਕਮਲੀਆਂ ਹੋ ਚੁੱਕੀਆਂ ਨੇ। ਫਤਿਹਗੜ੍ਹ ਚੂੜੀਆਂ ਦੇ ਵਿੱਚ ਨਸ਼ੇ ਦੇ ਨਾਲ ਨੌਜਵਾਨ ਦੀ ਮੌਤ ਹੋਈ ਹੈ ਤੇ ਪਰਿਵਾਰਕ ਮੈਂਬਰ ਵੱਡੇ ਇਲਜ਼ਾਮ ਲਗਾ ਰਹੇ ਨੇ। ਉਹਨਾਂ ਨੇ ਨਸ਼ਾ ਤਸਕਰਾਂ ਨੂੰ ਫੜਨ ਦੀ ਗੁਹਾਰ ਲਗਾਈ ਹੈ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਸ਼ਹਿਰ 'ਚ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਜਾਣਾ ਚਾਹੀਦਾ ਹੈ। ਹਾਲਾਂਕਿ ਇਸ ਬਾਬਤ ਐਸਐਚਓ ਦਾ ਇਹ ਕਹਿਣਾ ਹੈ ਕਿ ਕਿਸੇ ਵੀ ਕੀਮਤ ਤੇ ਨਸ਼ਾ ਤਸਕਰ ਬਖਸ਼ੇ ਨਹੀਂ ਜਾਣਗੇ। ਤਾਂ ਫਤਿਹਗੜ੍ਹ ਚੂੜੀਆਂ ਦਾ ਵਾਰਡ ਨੰਬਰ ਦੋ ਜਿੱਥੇ ਦਾ ਇਹ ਮੁਹੱਲਾ, ਜਿੱਥੇ ਇੱਕ ਅਠਾਰਾਂ ਸਾਲਾ ਨੌਜਵਾਨ ਦੀ ਨਸ਼ੇ ਕਰਕੇ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਤੇ ਭੈਣ ਰੋ ਰੋ ਕਮਲੀਆਂ ਹੋ ਚੁੱਕੀਆਂ ਨੇ। ਉਹਨਾਂ ਨੇ ਕਿਹਾ ਕਿ ਨੌਜਵਾਨ ਜੇਕਰ ਇਸ ਨੂੰ ਸਮੇਂ ਸਿਰ ਇਲਾਜ ਮਿਲ ਜਾਂਦਾ ਤਾਂ ਸ਼ਾਇਦ ਮੌਤ ਨਾ ਹੁੰਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ 'ਚ ਤਿੰਨ ਮੁੰਡੇ ਨੇ, ਤਿੰਨੋਂ ਹੀ ਨਸ਼ਾ ਕਰਦੇ ਨੇ। ਇਹਨਾਂ ਦੇ ਵਿੱਚੋਂ ਉਕਤ ਨੌਜਵਾਨ ਜਿਸ ਦੀ ਤਬੀਅਤ ਵਿਗੜਦੀ ਹੈ ਤੇ ਪੈਸੇ ਨਾ ਹੋਣ ਦੇ ਚੱਲਦੇ ਇਸ ਦਾ ਇਲਾਜ ਹੀ ਨਹੀਂ ਕਰਵਾ ਪਾਏ। ਮੁਹੱਲਾ ਵਾਸੀਆਂ ਨੇ ਪੈਸੇ ਇਕੱਠੇ ਕਰਕੇ ਹਸਪਤਾਲ ਦਾਖਲ ਤਾਂ ਕਰਵਾ ਦਿੱਤਾ, ਪਰ ਇਲਾਜ ਸਮੇਂ ਤੇ ਨਾ ਹੋਣ ਕਰਕੇ ਮੁੰਡੇ ਦੀ ਜਾਨ ਚਲੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਇਹ ਬੰਦ ਹੋਣਾ ਚਾਹੀਦਾ ਹੈ। ਉਹਨਾਂ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇੱਥੇ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਜਾਣੇ ਚਾਹੀਦੇ ਨੇ। ਹਾਲਾਂਕਿ ਇਸ ਸੰਬੰਧੀ ਐਸਐਚਓ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ।
ਆਇਆ ਨਹੀਂ ਮਿਲਦਾ, ਕਿੱਥੋਂ ਮਿਲਦਾ? ਅਬ ਕਿੰਨੇ ਭਰਾ ਜੇ ਤੁਸੀਂ?
ਤਿੰਨ ਭਰਾ ਹੈ।
ਤਿੰਨੇ ਨਸ਼ਾ ਕਰਦੇ ਹੈ?
ਹਾਂਜੀ। ਹਾਂਜੀ, ਤਿੰਨੇ ਭਰਾ ਕਰਦੇ।
ਤੇ ਤੇ ਤੋਂ ਜਿਹੜਾ ਜਿਹਦੀ ਡੈਥ ਹੋਈ ਆ, ਉਹਦਾ ਕੀ ਨਾਮ ਹੈ?
ਵਿਸ਼ਾਲ।
ਕਿਸ ਤਰ੍ਹਾਂ ਹੋਈ?
ਟੀਕੇ ਲਾ ਕੇ ਆਇਆ। ਨ- ਨਸ਼ੇ ਕਰਕੇ। ਨਹੀਂ ਨਹੀਂ, ਮੈਂ ਨਹੀਂ ਨਾਲ।
ਹਾਂ। ਵੱਖਰਾ ਲਾਉਣਾ ਹੈ?
ਹਾਂਜੀ।
ਅੱਛਾ, ਇਹ ਵੀ ਤੇਰਾ ਭਰਾ?
ਆ ਵੀ ਭਰਾ।
ਇਹ ਵੀ ਇਹ ਵੀ ਨਸ਼ਾ ਕਰਦਾ?
ਇਹ ਟੀਕੇ ਨਹੀਂ ਲਾਉਂਦਾ, ਇਹ ਗੋਲੀ ਲਾਉਂਦਾ।
ਤੂੰ ਗੋਲੀ ਪੁੱਤ ਲਾਉਣਾ?
ਉਹ ਵੀ
ਅ, ਹਸਪਤਾਲ ਵਾਲੀ?
ਅੰਦਰ ਸਾੜ ਦਿੰਦੀ ਸਾਰਾ ਨਸ਼ਾ ਮਾੜਾ, ਉਹ ਤੇ ਅੰਦਰ ਸਾੜ ਦਿੰਦੀ ਗੋਲੀ।
ਭਾਜੀ, ਮੇਰੇ ਤਿੰਨ ਬੇਟੇ ਆ। ਇਹ ਬੇਟੇ ਨੇ ਗਲਤ ਨ- ਟੀਕਾ ਲਾ ਲਿਆ ਸੀ ਤੇ ਉਹਦੇ ਕਾਰਨ ਇਹਦੀ ਮੌਤ ਹੋ ਗਈ ਆ। ਬਹੁਤ ਨਸ਼ਾ ਕਰਦਾ ਸੀ। ਪਤਾ ਇਹ ਵੀ ਕਰਦੇ ਆ ਇਹ।
ਜੇ ਆ ਦੋ ਬੇਟੇ? ਹੈਂ?
ਇਹ ਵੀ ਕਰਦੇ ਨਸ਼ਾ, ਇਹ ਵੀ ਟੀਕੇ ਲਾਉਂਦੇ ਆ। ਪਰ ਇਹ ਤਿੰਨ ਬੇਟੇ, ਠੀਕ ਹੈ ਜੀ, ਤਿੰਨੇ ਨੇ ਨਸ਼ਾ ਕਰਦੇ ਜੇ, ਬਹੁਤ ਜ਼ਿਆਦਾ ਕਰਦਾ। ਉਹਦੇ ਗਲਤ ਟੀਕਾ ਲੱਗਾ, ਉਹ ਸਾਰਾ ਮਤਲਬ ਸੁੱਜ ਫੁੱਲ ਗਿਆ ਜੇ। ਬਾਅਦ ਚ ਅੱਜ ਕੋਈ ਪੈਸਾ ਧੇਲਾ ਨਹੀਂ ਹੈਗਾ ਸੀ, ਇਹ ਘਰ ਉਹਦਾ ਲਾ- ਪਿਆ ਰਿਹਾ ਜੀ। ਬਾਅਦ ਚ ਕਹਿੰਦੇ ਹੈਲਪ ਕੀਤੀ ਤੇ ਫਿਰ ਖੜਿਆ ਉੱਥੇ। ਪੰਜ ਸੌ ਰੁਪਇਆ ਮੈਂ ਦਿਹਾੜੀ ਲੈਂਦਾ ਜੇ।
ਤੇ ਪੁਲਿਸ ਕੋਲ ਗਏ ਸੀ ਤੁਸੀਂ ਵੀ ਇਸ ਤਰ੍ਹਾਂ ਨਸ਼ੇ ਕਰਦੇ ਆ, ਰੋਕੋ ਜਾਂ ਪੁਲਿਸ ਕੋਲ?
ਨਾ, ਪੁਲਿਸ ਕੋ ਨਹੀਂ ਗਏ।
ਪੁਲਿਸ ਨੇ ਕੀ ਕਰਨਾ ਹੈ? ਜਿਹੜੇ ਲਾਉਂਦੇ ਉਹਨਾਂ ਨੂੰ ਲੈ ਜਾਂਦੇ, ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਨਹੀਂ।
ਕੀ ਚਾਹੁੰਦੇ ਕੀ?
ਅਸੀਂ ਇਹੋ ਚਾਹੁੰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਚਾਹੁਣਾ ਕੀ ਹੋਣਾ, ਜੋੜੀ ਬਾਜੇ।
ਇਨਸਾਫ ਸਾਨੂੰ ਮਿਲਣਾ ਚਾਹੀਦਾ ਕਿ ਸਾਡਾ ਪੰਜਾਬ, ਪੂਰੇ ਪੰਜਾਬ 'ਚ ਨਸ਼ਾ ਬੰਦ ਹੋਵੇ।
ਹਾਂ, ਬੱਚੇ ਜਿਹੜੇ ਵਿਗੜੇ ਉਹ ਸੁਧਰ ਜਾਣ।
ਅਸੀਂ ਇਹੀ ਮੰਗ ਆ ਸਾਡੇ ਕੋ ਕਿ ਜਿਹੜੇ ਭਗਵੰਤ ਮਾਨ ਨੂੰ ਅਸੀਂ ਇਹੀ ਕਹਿੰਦੇ ਆ ਕਿ ਨੌਜਵਾਨ ਬੱਚੇ ਜਿੰਨੇ ਆ ਸਾਰੇ ਬਚਾਉਣ, ਫਿਰ ਇਹਨਾਂ ਦੀਆਂ ਵੋਟਾਂ ਵਧਣਗੀਆਂ, ਨਹੀਂ ਤੇ ਇਹਨਾਂ ਦੀਆਂ ਵੋਟਾਂ ਨਹੀਂ ਵਧਣਗੀਆਂ।
ਨਹੀਂ ਵਧਣੀਆਂ। ਪਾੜ ਦੋ, ਵੋਟਾਂ ਪਾਉਣੀਆਂ ਹੀ ਕਿਉਂ ਆ? ਪਾੜ ਦੋ।
ਅਸੀਂ ਇਹੀ ਕਹਿੰਦੇ ਆ, ਤਿੰਨ ਮਹੀਨੇ ਜਦੋਂ ਲਾਕਡਾਊਨ ਸੀ ਉਦੋਂ ਕਿਸ ਤਰ੍ਹਾਂ ਇਹਨਾਂ ਨੇ ਅਹ, ਕੀਤਾ ਸੀ ਤੇ ਹੁਣ ਕਿਉਂ ਨਹੀਂ ਨਸ਼ੇ ਦੇ ਪਾਬੰਦੀ ਲਾਉਂਦੇ?
ਰੋਟੀ ਦੇ ਖਵਾਈ।
ਘਰ ਘਰ ਨਸ਼ਾ ਵਿਕਾਂਦੇ ਆ।
ਹਾਂ, ਲੋਕੀ ਕੋਠੀਆਂ ਪਾਉਂਦੇ, ਘਰ ਬਣਾਉਂਦੇ ਆ ਤੇ ਜਿਹੜੇ ਵੇਚਦੇ ਆ।
ਇਹਨਾਂ ਦੀ ਮੈਂ ਹਾਲਾਤ ਮੈਂ ਖੁਦ ਦੇਖੇ ਸੀ ਕਿਸ ਤਰ੍ਹਾਂ ਦੇ ਤੇ ਕਿਸ ਤਰ੍ਹਾਂ ਦੀ ਨਹੀਂ। ਜਿਸ ਦਿਨ ਆ ਬੱਚਾ ਫੜਿਆ ਗਿਆ ਸੀ, ਇਹਨੂੰ ਪੁੱਛੋ, ਇਹਦੇ ਕੋਲ ਇਹਨਾਂ ਕੋਲ ਇੱਕ ਰੁਪਈਆ ਨਹੀਂ ਸੀ ਤੇ ਉਸ ਦਿਨ ਇਹਨਾਂ ਕਿੱਦਾਂ ਆਪਣਾ ਬੱਚਾ ਕਿਸ ਤਰ੍ਹਾਂ ਛੁਡਵਾਇਆ ਸੀ ਤੇ ਕਿਸ ਤਰ੍ਹਾਂ ਨਹੀਂ ਛੁਡਵਾਇਆ।
ਫੜਿਆ ਸੀ?
ਫੜਿਆ ਗਿਆ ਸੀ।
ਹਾਂ, ਫੜਿਆ ਫੜਿਆ ਹੈ।
ਹੋਰ ਇਹ ਬੱਚ ਜੇਲ੍ਹ ਚ ਰਿਹਾ ਵਿਚਾਰਾ ਜਿਹੜਾ ਮਰ ਗਿਆ, ਕਿੰਨਾ ਚਿਰ
ਤਾਂ ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਨੌਜਵਾਨ ਸਾਡੇ ਬੱਚੇ ਮਰਦੇ ਆ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਨਸ਼ਾ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋਵੇ ਤੇ ਇੱਕ ਇਹਨਾਂ ਬੱਚਿਆਂ ਨੂੰ ਕੋਈ ਕਾਰੋਬਾਰ ਖੋਲ੍ਹਿਆ ਜਾਣ ਤੇ ਨੌਜਵਾਨ ਬੱਚੇ ਜਿਹੜੇ ਕੰਮਾਂ ਤੇ ਲੱਗਣ, ਨਸ਼ਿਆਂ ਦੇ ਵਿੱਚ ਨਾ।
ਕੰਮਾਂ ਤੇ ਲੱਗਣ।
ਕਿਹੜੀ ਗੱਲਾਂ ਨਸ਼ਿਆਂ ਤੇ ਲੱਗਣ ਦੇ? ਕੰਮ ਤੇ ਕੋਈ ਪੰਜਾਬ ਨੇ, ਇਸ ਸਰਕਾਰ ਨੇ ਖੋਲਿਆ ਨਹੀਂ ਆ। ਇਸ ਕਰਕੇ ਇਹ ਨਸ਼ਿਆਂ ਤੇ ਲੱਗਣ ਦੀ ਜਿਹੜੀ ਸਰਕਾਰ ਆਉਂਦੀ ਆ, ਬਸ ਉਹ ਆਪਣਾ ਢਿੱਡ ਭਰਦੀ ਆ, ਵੋਟਾਂ ਪਵਾ ਲੈਂਦੇ ਆ। ਜਦੋਂ ਵੀ ਆਉਂਦੇ ਵੋਟਾਂ ਪਵਾ ਲੈਂਦੇ, ਬਾਅਦ ਵਿੱਚ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ, ਕਿਸੇ ਗਰੀਬ ਨੂੰ ਪੁੱਛਦੇ ਨਹੀਂ।
ਹੁਣ ਪੈਸਾ ਧੇਲਾ ਹੁੰਦਾ ਤੇ ਬਚਦਾ ਨਾ ਮੁੰਡਾ।
ਜਿਹੜਾ ਗਰੀਬ ਦਾ ਬੱਚਾ ਮਰ ਜਾਂਦੇ, ਉਹਦੇ ਘਰ ਦੀ ਦਹਿਲੀਜ਼ ਨਹੀਂ ਟੱਪਦੇ।
ਨਾ, ਨਹੀਂ ਲੰਘਦੇ।
ਪੁੱਛ ਲਓ ਇਹਨਾਂ ਨੂੰ, ਮੈਂ ਕਿਸ ਤਰ੍ਹਾਂ ਇਹਨਾਂ ਦੇ ਹਾਲਾਤ ਦੇਖਦੀ ਆ।
ਕਿਸੇ ਦਿਨ ਭੁੱਖੇ ਬੈਠੇ ਰਹਿੰਦੇ ਨੇ।
ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਕਿਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਨੌਜਵਾਨ ਬੱਚੇ ਗੱਭਰੂ ਜਿੰਨੇ ਆ ਸਾਰੇ ਬਚਾਏ ਜਾਣ, ਕੋਈ ਮਾਂ ਰੋਂਦੀ ਨਾ ਏਦਾਂ ਦਿਸੇ।
ਹਾਂ, ਸਭ ਦੇ ਹੀ ਬੱਚਿਆਂ ਤੇ। ਹਾਂ।
ਬਸ ਸਾਡੀ ਇਹੋ ਭਗਵੰਤ ਮਾਨ ਸਾਹਿਬ।
ਕਿਸ ਤਰ੍ਹਾਂ ਹੋਈ ਡੈਥ ਜੀ? ਕੀ ਹੈ ਸਾਰਾ ਮਾਮਲਾ, ਕਿੱਥੋਂ ਦਾ ਵਾ?
ਮੈਂ ਨਵਦੀਪ ਸੰਘੋਤਰਾ, ਵਾਰਡ ਨੰਬਰ ਦੋ ਦਾ ਵਾਸੀ ਹਾਂ। ਇਹ ਵਾਰਡ ਨੰਬਰ ਦੋ ਫਤਿਹਗੜ੍ਹ ਚੂੜੀਆਂ ਦਾ ਵਾਸੀ ਹਾਂ।
ਕਿਹੜੀ ਜਗ੍ਹਾ?
ਇਹ ਮੇਰੇ ਫੈਮਿਲੀ ਫਰੈਂਡ ਨੇ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਹੈ। ਇਹ ਵਿਚਾਰਾ ਬੜਾ ਪਰੇਸ਼ਾਨੀ, ਇਹਦੇ ਬੇਟੇ ਨੇ ਗਲਤ ਟੀਕਾ ਲਾ ਲਿਆ ਕਿ ਬਿਮਾਰ ਹੈ, ਮੇਰੀ ਕੋਈ ਮਦਦ ਨਹੀਂ ਕਰਨ ਡਿਆ। ਮੈਂ ਥੋੜ੍ਹੀ ਹੈਲਪ ਕਰਕੇ, ਥੋੜ੍ਹਾ ਮਹੱਲੇ ਵਾਲਿਆਂ ਦਾ ਸਹਿਯੋਗ ਨਾਲ ਉਹਨਾਂ ਕੋਲ ਥੋੜ੍ਹੀ ਹੈਲਪ ਕਰਕੇ ਇਹਨੂੰ ਹਸਪੀਟਲ ਪਹੁੰਚਾਇਆ ਉੱਥੇ, ਪਰ ਇਹ ਬਚ ਨਹੀਂ ਸਕਿਆ। ਇਹ ਪੰਜ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਤਿੰਨੇ ਬੇਟੇ ਨਸ਼ੇ ਕਰਨ ਦੇ ਆ। ਕੀ ਕਸੂਰ ਸਾਰਾ ਇਹਨਾਂ ਦਾ ਹੀ ਹੈ, ਨਸ਼ੇ ਕਰਨ ਵਾਲਿਆਂ ਦਾ ਹੀ ਹੈ? ਸਰਕਾਰ ਨੂੰ ਸੋਚਣਾ ਚਾਹੀਦਾ, ਨਸ਼ੇ ਕਰਨ ਵਾਲੇ ਤੇ ਜਿਹੜੀ ਅੱਲ੍ਹੜ ਉਮਰ ਆ, ਉਸ ਟਾਈਮ ਬੱਚਿਆਂ ਨੂੰ ਕੋਈ ਯਾਰੀ ਦੋਸਤੀ 'ਚ ਹੀ ਭਰਮਾ ਦਿੰਦੇ ਕਿ ਨਸ਼ਾ ਕਰਕੇ ਵੇਖ, ਇਸ ਤਰ੍ਹਾਂ ਬੱਚੇ ਲੱਗ ਜਾਂਦੇ ਮਗਰ। ਗੌਰਮੈਂਟ ਨੂੰ ਚਾਹੀਦਾ ਕਿ ਕਿ ਨਸ਼ਾ ਛਡਾਊ ਕੇਂਦਰ ਫਤਿਹਗੜ੍ਹ 'ਚ ਹੋਣਾ ਚਾਹੀਦਾ। ਤੁਸੀਂ ਹਸਪੀਟਲ 'ਚ ਜਾ ਕੇ ਬਾਈਟ ਵੇਖੋ ਨੇ, ਕਿੰਨੇ ਲਾਈਨਾਂ ਲੱਗੀਆਂ ਹੁੰਦੀਆਂ ਗੋਲੀਆਂ ਵਾਲੀਆਂ। ਜੇਕਰ ਉੱਥੇ ਨਸ਼ਾ ਛਡਾਊ ਕੇਂਦਰ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ 'ਚ, ਤੇ ਬਹੁਤ ਜ਼ਿਆਦਾ ਜਾਨਾਂ ਬਚ ਸਕਦੀਆਂ ਵਾ। ਅਸੀਂ ਵੱਡੇ ਦਿਨ ਤੇ ਜਾਂ ਹੋਰ ਕਿਸੇ ਪ੍ਰੋਗਰਾਮ ਤੇ ਇੰਨੇ ਇੰਨੇ ਲੰਗਰ ਲਾਉਂਦੇ, ਇੰਨਾ ਪੈਸਾ ਖਰਚਣੇ। ਜੇ ਅਸੀਂ ਦੋ ਰੂਹਾਂ ਬਚਾ ਲਈਏ ਉਹ ਪੈਸੇ ਨਾਲ, ਦੋ ਬੱਚਿਆਂ ਨੂੰ ਬਚਾ ਲਈਏ, ਦੋ ਜ਼ਿੰਦਗੀਆਂ ਬਚਾ ਲਈਏ, ਇਹੋ ਸਭ ਤੋਂ ਵੱਡਾ ਸਾਡਾ ਫਰਜ਼ ਆ, ਕੰਮ ਆ। ਪ੍ਰਮਾਤਮਾ ਵੱਲੋਂ ਮਿਹਰ ਬਹੁਤ ਹੋਏਗੀ।
ਇਹਨਾਂ ਦੇ ਦੋਸ਼ ਨੇ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂ ਜੇ ਤੇਰਾਂ ਵਾਰਡ ਦੇ, ਤੇ ਇਹਨਾਂ ਦੇ ਵਾਅਵੇ ਦੋਸ਼ ਨੇ ਵੀ ਇੱਥੇ ਲਗਾਤਾਰ ਜਿਹੜਾ ਨਸ਼ਾ ਵਾ ਤੇ ਮੌਤਾਂ ਵੀ ਮੌਤਾਂ ਵੀ ਹੋਣ ਡੀਆਂ।
ਹਾਂਜੀ ਹਾਂਜੀ। ਨਸ਼ਾ ਤਾਂ ਕਾਫੀ ਹੈਗਾ ਜੀ, ਨਸ਼ਾ ਤਾਂ ਕਾਫੀ ਹੈ ਬਾਦ ਸਾਹਿਬ ਵੀ ਜਿੱਥੋਂ ਤੱਕ ਪੁਲਿਸ ਆ, ਪੁਲਿਸ ਪਰਚੇ ਵੀ ਕਰਨ ਡਈ ਆ। ਇੱਕ ਆ ਜ਼ਮਾਨਤ ਆ, ਅਸੀਂ ਤਾਂ ਮੋਹਤਬਰਾਂ ਨੂੰ ਕਹਿੰਦੇ ਜੇ ਉਹ ਐਮਸੀ ਆ ਵੀ ਜ਼ਮਾਨਤ ਹੀ ਨਾ ਦੇਣ ਜਿਹੜੇ ਵੇਚਦੇ ਆ। ਬੜੀ ਅਪੀਲ ਕਰਦੇ ਆ ਕਿ ਆਪਣੀਆਂ ਜ਼ਮਾਨਤਾਂ ਨਾ ਦੇਣ ਇਹਨਾਂ ਦੀਆਂ ਜਿਹੜੇ ਫੜੇ ਜਾਂਦੇ ਆ ਵੇਚਦੇ ਮੁਲਾਜ਼ਮ ਮੁਲਜ਼ਮ ਜਿਹੜੇ ਆ। ਹੁਣ ਵੀ ਦੋ ਤਿੰਨਾਂ ਜਣਿਆਂ ਨੂੰ ਅਸੀਂ ਪਿਆਰ ਨਾਲ ਸਮਝਾਇਆ, ਜਿਹੜੇ ਵੇਚਦੇ ਆ। ਉਹਨਾਂ ਨੇ ਕੀ ਕੀਤਾ, ਮੇਰੇ ਘਰ ਜਾ ਕੇ ਲਾਮਾ ਦੇ ਦਿੱਤਾ ਮੇਰੇ ਮੰਮੀ ਡੈਡੀ ਨੂੰ ਵੀ ਆਪਣੇ ਮੁੰਡੇ ਨੂੰ ਸਮਝਾਓ ਵੀ ਇਹ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾਉਂਦਾ ਆ। ਇਹ ਕਰਕੇ
ਯਾਨੀ ਕਿ ਜਿਹਨੂੰ ਖ- ਜੇ ਲਾਮਾ ਦਓਗੇ ਜਾਂ ਕਹੋਗੇ ਤੇ ਫਿਰ ਅ, ਖੁਦ ਜ਼ਿੰਮੇਵਾਰ।
ਹਾਂਜੀ, ਜ਼ਿੰਮੇਵਾਰ। ਉਹ ਫਿਰ ਬਾਅਦ ਚ ਤੁਹਾਨੂੰ ਪਤਾ ਵੀ ਦੋ ਚਾਰ ਜਣੇ ਅਸੀਂ ਉੱਧਰ ਜਾਈਏ ਤੇ ਮੁੜ ਕੇ ਸਾਨੂੰ ਹਾਂ
ਭਾਵੇਂ ਲੇਡੀਜ਼ ਵੀ ਵੇਚਦੀ ਹੋਵੇ ਤੇ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਉਹਦੇ ਤੇ ਵੀ।
ਬੇਟਾ, ਕੀ ਲੱਗਦਾ ਸੀ ਤੇਰਾ?
ਮੇਰਾ ਬ੍ਰਦਰ ਹੀ ਤੇ ਇੱਥੇ ਨਸ਼ਾ ਕੋਈ ਨਹੀਂ ਬੰਦ ਕਰਦੇ।
ਕੀ ਨਾਂ ਸੀ? ਕੀ
ਨਸ਼ੇ ਦੇ ਕਾਰਨ ਮੇਰੇ ਭਰਾ ਨੇ ਗਲਤ ਟੀਕਾ ਟੂਕਾ ਉਹਦੇ ਕੋਲ ਲੱਗ ਗਿਆ। ਨਸ਼ਾ ਵੇਚਣ ਵਾਲਿਆਂ ਨੂੰ ਕੋਈ ਫੜਦਾ ਨਹੀਂ, ਜਿਹੜੇ ਸਮਾਨ ਲਾਉਂਦੇ ਉਹਨਾਂ ਨੂੰ ਲਈ ਜਾਂਦੇ ਲਈ ਜਾਂਦੇ, ਜਿਹੜਾ ਮੋਢਿਆ ਉਹਨੂੰ ਕੋਈ ਖੜਦਾ ਨਹੀਂ। ਉਹਨਾਂ ਨੂੰ ਖੜਨਾ ਤੇ ਉਹਨਾਂ ਨੂੰ ਪਤਾ ਲੱਗੇ ਕਿ ਨਸ਼ਾ ਕਿੱਦਾਂ ਬੰਦ ਹੋਣਾ। ਨਸ਼ਾ ਬੰਦ ਹੋਊਗਾ ਤੇ ਨੌਜਵਾਨ ਬਚੇ ਜਾਣਗੇ, ਨਹੀਂ ਤਾਂ ਸਾਰੀ ਮੁਕਤੀ ਖਤਮ ਹੋਈ ਜਾਣੀ ਆ। ਸਾਡਾ ਵੀ ਸਾਨੂੰ ਵੇਖਿਆ ਨਹੀਂ ਜਾਂਦਾ ਕਲਪਦਾ ਜਿੱਦਾਂ ਉਹ ਚੱਲਿਆ। ਸਾਡੇ ਕੋ ਵੇਖਿਆ ਨਹੀਂ ਸੀ ਜਾਂਦਾ ਜਦੋਂ ਕਲਪਦਾ ਸੀ। ਟੀਕੇ ਨਹੀਂ ਬੰਦ ਕਰਦੇ ਤੇ ਸਮਾਨ ਨੇ ਦੁਨੀਆ ਰੋੜਤੀ ਆ।
ਕੀ ਨਾਂ ਸੀ ਉਹਦਾ?
ਨਾ ਉਹਦਾ ਵਿਚਾਰੀ ਕੀ ਬਣ ਦਿਆ ਸਾਡਾ।
ਕਰਦੇ ਆ। ਇੱਧਰ ਆ ਵੇ, ਤੂੰ ਵੀ ਆ। ਨਾ ਕਰਨਾ ਹੋਵੇ ਆ ਵੀ ਜੀ।
ਹਾਂਜੀ ਸਰ, ਅ, ਫਤਿਹਗੜ੍ਹ ਚੂੜੀਆਂ ਵਾਰਡ ਨੰਬਰ ਦੋ 'ਚ ਅ, ਵਿਸ਼ਾਲ ਨਾਮਕ ਵਿਅਕਤੀ ਤੇ ਮੌਤ ਹੋਈ ਤੇ ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹ ਅ, ਨਸ਼ੇ ਨਾਲ ਮੌਤ ਹੋਈ ਹੈ ਜੀ।
ਹਾਂਜੀ, ਮੈਨੂੰ ਵੀ ਹੁਣੇ ਵੈਰੀਫਾਈ ਕੀਤਾ, ਇਹਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ। ਜੋ ਤੁਸੀਂ ਦੱਸਿਆ ਦਸ ਕੁ ਮਿੰਟ ਪਹਿਲਾਂ ਵੈਰੀਫਾਈ ਕੀਤਾ, ਇਹ ਵਿਸ਼ਾਲ ਮੁੰਡਾ, ਇਹਦੀ ਹੌਸਪੀਟਲ 'ਚ ਡੈਥ ਹੋਈ ਆ ਅਤੇ ਮੈਂ ਪਤਾ ਵੀ ਕਰਾਇਆ ਕੁਛ ਬੰਦਿਆਂ ਕੋਲ, ਇਹ ਬਿਮਾਰ ਹੀ ਕਾਫੀ ਦਿਨਾਂ ਦਾ ਚੱਲ ਰਿਹਾ ਅਤੇ ਹੌਸਪੀਟਲ 'ਚ ਇਹਦੀ ਕੱਲ੍ਹ ਦੀ ਡੈਥ ਹੋਈ ਹੈ।
ਅ, ਸਰ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇ?
ਨਹੀਂ, ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ ਜੀ, ਜ਼ਰੂਰ ਕਾਰਵਾਈ ਕਰ ਰਹੇ ਹਾਂ। ਬਾਕੀ ਨਸ਼ੇ ਦੇ ਖਿਲਾਫ ਅਸੀਂ ਲਗਾਤਾਰ ਪਰਚੇ ਦੇ ਰਹੇ ਹਾਂ ਜੀ। ਜਿਹੜਾ ਵੀ ਗੱਲ ਸਾਹਮਣੇ ਆਉਂਦੀ ਆ, ਉਹ ਕਾਨੂੰਨੀ ਤੌਰ 'ਤੇ ਕਾਰਵਾਈ ਕਰਕੇ ਅੰਦਰ ਭੇਜਿਆ ਜਾ ਰਿਹਾ ਜੀ।
ਅ, ਸਰ, ਉਹਨਾਂ ਦਾ ਕਹਿਣਾ ਵੀ ਇੱਥੇ ਵੇਚਣ ਵਾਲਿਆਂ ਤੇ ਨਹੀਂ ਕਾਰਵਾਈ ਹੋ ਰਹੀ।
ਨਹੀਂ, ਜਿੰਨੇ ਵੀ ਲਗਾਤਾਰ ਵੇਖੋ, ਜਦੋਂ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ, ਜਿਹੜਾ ਵੀ ਕੋਈ ਨਸ਼ਾ ਵੇਚਦਾ ਵਾ, ਉਹਨੂੰ ਉਹਦੇ 'ਤੇ ਪਰਚਾ ਦੇ ਕੇ ਉਹਨੂੰ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅੰਦਰ ਦਿੱਤਾ ਜਾ ਰਿਹਾ। ਜਿਹੜਾ ਕੋਈ ਪੀਣ ਵਾਲਾ ਵਾ ਜਾਂ ਉਹਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਵੀ ਕਰਾਇਆ ਜਾ ਰਿਹਾ। ਇਹ ਪ੍ਰੋਸੈਸ ਲਗਾਤਾਰ ਚੱਲ ਜਾਰੀ ਹੈ ਜੀ।
ਸਰ, ਉਹ ਤਾਂ ਕਹਿ ਰਹੇ ਸੀ ਕਿ ਉਹਨਾਂ ਦੇ ਦੋ ਬੇਟੇ ਹੋਰ ਆ, ਉਹ ਵੀ ਕਰਦੇ ਆ ਨਸ਼ਾ, ਪੁਲਿਸ ਉਹਨਾਂ ਨੂੰ ਕਰਾਊਗੀ ਦੀ ਅਹ, ਦਾਖਲ ਜੀ?
ਜ਼ਰੂਰ ਜੀ, ਅਸੀਂ ਇਹਨਾਂ ਨੂੰ ਅੱਜ ਹੀ ਕਰਵਾ ਕੇ, ਵੈਰੀਫਾਈ ਕਰਾ ਕੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਇਆ ਜਾਏਗਾ।
ਧੰਨਵਾਦ।